ਹਾਂਜੀ ਬਈ, ਸਵਾਗਤ ਹੈ ਅੱਜ ਦੇ ਵਲੌਗ ਵਿੱਚ। ਤੇ ਕਈ ਦਿਨਾਂ ਬਾਅਦ ਬਈ ਆਪਾਂ ਬਣਾ ਰਹੇ ਹਾਂ ਵਲੌਗ ਤੇ ਆਪਾਂ ਚੱਲੇ ਆਂਗੇ ਕੰਮ ਕਰਨ ਗੰਧਾਰੇ ਪਿੰਡ ਵੱਲ ਨੂੰ। ਦੋ ਤਿੰਨ ਪਿੰਡ ਕੱਢਣੇ ਹੈਗੇ ਅੱਜ। ਹਾਂਜੀ, ਆਪਾਂ ਜਾ ਰਹੇ ਆਂਗੇ ਪਿੰਡ ਗੰਧਾਰੇ ਵੱਲ ਨੂੰ ਆਪਣੇ ਪਿੰਡੋਂ। ਤੇ ਆਹ ਕੱਸ ਲਿਆ ਸੰਦਾ ਮੂਹਰੇ, ਲੋਸਮੈਂਟ ਕਰਨ ਚੱਲੇ ਆਂਗੇ ਡਾਕਟਰ ਦੰਦਾਂ ਦੀ ਹਸਪਤਾਲ ਦੀ। ਹਾਂਜੀ ਬਈ, ਕਈ ਦਿਨਾਂ ਬਾਅਦ ਤੁਹਾਨੂੰ ਪਤਾ ਵੀ ਆਪਾਂ ਵੀਡੀਓ ਨਹੀਂ ਪਾਈ ਸੀਗੀ ਤੇ ਅੱਜ ਆਪਾਂ ਚੱਲੇ ਆ ਕੰਮ ਕਰਨ, ਲੋਸਮੈਂਟ ਕਰਨ ਪਿੰਡਾਂ 'ਚ। ਦੋ ਤਿੰਨ ਪਿੰਡ ਕੱਢ ਆਵਾਂਗੇ ਜਾ ਕੇ। ਤੇ ਅੱਜ ਠੰਡ ਵੀ ਬਹੁਤ ਆ ਤੇ ਹਵਾ ਵੀ ਬਹੁਤ ਚੱਲੀ ਜਾਂਦੀ ਹੈਗੀ ਤੇ ਧੁੰਦ ਹਜੇ ਉਤਰੀ ਨਹੀਂ, ਚਾਰੇ ਪਾਸੇ ਧੁੰਦ ਪਈ ਹੋਈ ਆ। ਪਰ ਫੇਰ ਵੀ ਕੰਮ ਤਾਂ ਮਸਾਂ ਆਇਆ ਕਰਨਾ ਪਊਗਾ ਹੀ ਆਪਾਂ ਨੂੰ। ਜਿਹੜੇ ਅੱਗੇ ਕੀ ਬਣਦਾ ਗਾ। ਅੱਜ ਇਸ਼ਤਿਹਾਰ ਤਾਂ ਹੈ ਨਹੀਂ ਗੇ, ਬਸ ਇਕੱਲੀ ਅਨਾਉਂਸਮੈਂਟ ਹੀ ਕਰਨੀ ਹੈ ਜਾ ਕੇ। ਹੱਥ ਦਿਖਾਉਂਦੀ ਆ, ਠੰਡਾ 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 ਮੌਸਮ ਹੈ। ਹਾਂਜੀ, ਪਹੁੰਚਣ ਵਾਲੇ ਆਪਾਂ ਵੱਡੇ ਹਾਈਵੇ ਤੇ। ਤੇ ਇੱਥੋਂ ਗੰਧਾਰਾ ਪਿੰਡ ਥੋੜ੍ਹੀ ਜਿਹੀ ਵਾਟ ਤੇ ਹੀ ਆ ਤੇ ਉਹ ਆ ਗਿਆ ਵੱਡਾ ਹਾਈਵੇ। ਚੱਲਦੇ ਆਪਾਂ ਪਿੰਡ ਗੰਧਾਰੇ ਨੂੰ। ਇੱਧਰ ਜਾਂਦੇ ਸੀਗੇ ਆਪਾਂ ਪਿੰਡ ਗੰਧਾਰਾ ਨੂੰ ਤੇ ਇੱਧਰ ਰਾਹ ਦੇ ਨਾਲ ਹੀ ਬਾਈਕ ਵਾਲੇ ਖੇਤ ਆਹ ਡੈਡੀ ਵਰਗੇ ਕਰੀ ਜਾਂਦੇ ਇੱਥੇ ਕੰਮ ਆ, ਤੂੜੀ ਨੂੰ ਕਰੀ ਜਾਂਦੇ ਸੈੱਟ। ਚੱਲਦੇ ਆਪਾਂ ਤਾਂ ਇਹਨਾਂ ਨੂੰ ਕਰਨ ਦਿਓ ਕੰਮ। ਸਿੰਘ ਬੈਠਾ ਸੋਨਾਲੀਕਾ ਤੇ। ਚੱਲਦੇ ਆਂ ਆਪਾਂ ਆਪਣੇ ਕੰਮ ਨੂੰ, ਫੇਰ ਆਵਾਂਗੇ ਨਾ। ਹਾਂਜੀ, ਆਪਾਂ ਆ ਗਏ ਸੀ ਵੱਡੇ ਹਾਈਵੇ ਤੇ। ਤੇ ਇੱਥੋਂ ਥੋੜ੍ਹੀ ਜਿਹੀ ਵਾਟ ਹੀ ਆ ਪਿੰਡ ਗੰਧਾਰਾ। ਚੱਲਦੇ ਆ ਉੱਥੇ, ਦਿੰਦੇ ਆ ਆਵਾਜ਼। ਬਾਬਾ ਜੋਰਾਵਰ ਸਿੰਘ ਦੰਦਾਂ ਦਾ ਹਸਪੀਟਲ ਬਰਗਾੜੀ ਦੀ। ਆਹ ਅੱਡਾ ਆ ਗਿਆ ਗੰਧਾਰਿਆਂ ਦਾ। ਉਹ ਆ ਗਿਆ ਸਾਹਮਣੇ ਕੱਟ ਤੇ ਚੱਲਦੇ ਆ ਪਰਲੇ ਪਾਸੇ ਇੱਥੋਂ ਮੁੜ ਕੇ ਆਪਾਂ ਕੱਟ ਤੋਂ। ਆ ਗਏ ਆ ਆਪਾਂ ਕੱਟ ਤੇ, ਚੱਲਦੇ ਆ ਹੁਣ ਪਰਲੇ ਹੱਥ ਆਪਾਂ। ਕੁਛ ਨਹੀਂ ਆਉਂਦਾ ਹੈਗਾ। ਫਿਰ ਗੱਡੀ ਆਈ ਜਾਂਦੀ ਆ ਮੂਹਰੇ ਆਪਣੇ, ਕੋਈ ਸਾਈਡ ਕਰਦੇ ਆਂਗੇ ਹੁਣ ਤੇ ਬਸ ਕਰ ਦੇਣਾ ਕੰਮ ਸਟਾਰਟ ਆ ਪਿੰਡ 'ਚ ਜਾਣ ਸਾਰ ਹੀ।
ਧੁੱਪਾ ਮੇਰਾ ਲਹਿ ਗਿਆ, ਹਵਾ ਵਗੀ ਜਾਂਦੀ ਆ ਵਾਹਵਾ, ਤਾਂ ਕਰਕੇ। ਮਿਲਦੇ ਆ ਅੱਗੇ ਪਿੰਡ।
ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਆਪ ਜੀ ਦੇ ਨਜ਼ਦੀਕ ਸ਼ਹਿਰ ਬਰਗਾੜੀ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੋਹ ਮਹੀਨੇ ਦੀ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਬਾਬਾ ਜੋਰਾਵਰ ਸਿੰਘ ਦੰਦਾਂ ਦਾ ਹਸਪਤਾਲ ਬਰਗਾੜੀ ਵੱਲੋਂ ਫ੍ਰੀ ਦੰਦਾਂ ਦਾ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਜੀ। ਹਾਂਜੀ, ਬਾਬਾ ਜੋਰਾਵਰ ਸਿੰਘ ਦੰਦਾਂ ਦਾ ਹਸਪਤਾਲ ਬਰਗਾੜੀ ਵੱਲੋਂ ਫ੍ਰੀ ਦੰਦਾਂ ਦਾ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਜੀ। ਇਹ ਕੈਂਪ 22 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ ਚੱਲੇਗਾ। ਜੋ ਵੀ ਲੋੜਵੰਦ ਇਸ ਕੈਂਪ ਦਾ ਲਾਹਾ ਲੈਣਾ ਚਾਹੁੰਦੇ ਹਨ, ਉਹ ਇਸ ਕੈਂਪ ਦੇ ਵਿੱਚ ਆ ਕੇ ਆਪਣੇ ਦੰਦਾਂ ਦਾ ਫ੍ਰੀ ਚੈੱਕਅਪ ਕਰਵਾ ਸਕਦੇ ਆ ਜੀ। ਜੋ ਵੀ ਇਲਾਜ ਹੋਵੇਗਾ, ਉਹ ਅੱਧੇ ਰੇਟਾਂ ਤੇ ਕੀਤਾ ਜਾਵੇਗਾ। ਦੰਦਾਂ ਦੇ ਐਕਸਰੇ ਫ੍ਰੀ ਕੀਤੇ ਜਾਣਗੇ। ਪਰਚੀ ਦੀ ਕੋਈ ਵੀ ਫੀਸ ਨਹੀਂ ਲਈ ਜਾਵੇਗੀ। ਮਿਲਣ ਲਈ ਪਤਾ ਨੋਟ ਕਰ ਲਓ: ਮੇਨ ਰੋਡ, ਨੇੜੇ ਸਾਹੋਕੇ ਰੋਡ, ਸਾਹਮਣੇ ਮੱਲੀ ਹਸਪੀਟਲ, ਬਰਗਾੜੀ। ਹਾਂਜੀ, ਬਾਬਾ ਜੋਰਾਵਰ ਸਿੰਘ ਦੰਦਾਂ ਦਾ ਹਸਪਤਾਲ, ਬਰਗਾੜੀ, ਬਰਗਾੜੀ, ਬਰਗਾੜੀ।
ਸਾਰੇ ਪਿੰਡ 'ਚ ਦੇਤਾ ਗੇੜਾ ਤੇ ਬਸ ਆਹ ਗਾਂਹ ਵਾਲਾ ਰਾਹ ਹੀ ਬਾਕੀ ਆ, ਉਦੋਂ ਬਾਅਦ ਚੱਲਾਂਗੇ ਆਪਾਂ ਅਗਲੇ ਪਿੰਡ। ਹਾਂਜੀ, ਇੱਥੋਂ ਤਾਂ ਆਪਣਾ ਹੋ ਗਿਆ ਸੀਗਾ ਕੰਮ, ਦੇ ਆਂਦਾ ਸੀ ਹੋਕਾ ਤੇ ਹੁਣ ਆਪਾਂ ਚੱਲਦੇ ਆਂ ਅੱਗੇ ਪਿੰਡ ਲੰਬ ਵਾਲੀ ਨੂੰ। ਉੱਥੋਂ ਵੇਹਣੇ ਆ ਫਿਰ ਵਾਂਦਰਾਂ ਨੂੰ ਜਾਣਾ ਕਿ ਪਿੰਡ ਹੀ ਹੋਕਾ ਦੇਣਾ ਗਾ। ਚੱਲਦੇ ਆ ਹੁਣ ਅੱਗੇ, ਚੱਲਦੇ ਆ ਹੁਣ ਆਪਾਂ ਲੰਬ ਵਾਲੀ ਨੂੰ। ਤੇ ਆਹ ਵੇਖੋ ਇੱਧਰ, ਇੱਕ ਤਾਂ ਤੁਹਾਨੂੰ ਅੱਗੇ ਵੀ ਦਿਖਾਏ ਸੀ, ਬਹੁਤ ਸੋਹਣੇ ਲੱਗਦੇ ਜਦੋਂ ਧੁੱਪ ਜਿਹੀ ਨਿਕਲਦੀ, ਪੂਰੇ ਚਮਕਦੇ ਹੈਗੇ ਪੀਲੇ ਪੀਲੇ ਫੁੱਲ। ਤੇ ਧੁੰਦ ਵੀ ਹਜੇ ਪਈ ਹੋਈ ਆ ਤੇ ਹਲਕੀ ਜਿਹੀ ਨਿਕਲੀ ਹੋਈ ਆ ਧੁੱਪ ਬਈ। ਤੇ ਇੰਨੀ ਠੰਡ ਜਿਹੀ ਤਾਂ ਨਹੀਂ ਲੱਗਦੀ, ਪਰ ਹਵਾ ਬਹੁਤ ਵਗੀ ਜਾਂਦੀ ਆ ਅੱਜ। ਇੱਧਰ ਵੇਖੋ ਖੇਤਾਂ ਦਾ ਮਾਹੌਲ। ਤੇ ਆਹ ਵੀ ਗਾਂਹ ਆਪਣੇ ਪਿੰਡ ਵਾਲਾ ਮੋੜ ਵੀ ਆ ਗਿਆ। ਤੇ ਆਪਾਂ ਹੁਣ ਪਿੰਡ ਨੂੰ ਨਹੀਂ, ਹੁਣ ਆਪਾਂ ਸਿੱਧਾ ਹੀ ਜਾਣਾ ਹੈਗਾ। ਇੱਧਰ ਸਾਹਮਣੇ ਆਪਣੇ ਪਿੰਡ ਵਾਲਾ ਮੋੜ ਆ ਗਿਆ ਤੇ ਆਹ ਵੀ ਆਪਣੇ ਪਿੰਡ ਦਾ ਲੱਗਿਆ ਹੋਇਆ ਇੱਥੇ ਬੋਰਡ। ਤੇ ਆਪਾਂ ਚੱਲਦੇ ਹਾਂ ਹੁਣ ਗਾਹਾਂ ਨੂੰ। ਇਹਦਾ ਪਤਾ ਕਿਸੇ ਨੂੰ ਕੀ ਚੀਜ਼ ਹੈਗੀ ਇਹ, ਫੋਨ ਬੂਥ ਲੱਗਿਆ ਹੋਇਆ ਹੈਗਾ ਇੱਥੇ। ਤੇ ਆਪਾਂ ਚੱਲਦੇ ਆਂਗੇ ਅੱਗੇ ਲੰਬ ਵਾਲੀ ਨੂੰ।
ਹਾਂਜੀ, ਅੱਗੇ ਢਾਬਾ ਆ ਗਿਆ। ਢਾਬੇ ਦਾ ਬੋਰਡ ਜਿਹਾ ਲਾਇਆ ਪਿਆ, ਬਹੁਤ ਘੈਂਟ ਲੱਗਦਾ, ਹਵਾ 'ਚ ਝੂਲਦੀਆਂ ਝੰਡੀਆਂ ਜਿਹੀਆਂ। ਤੇ ਤਕਰੀਬਨ ਮਾਹੌਲ ਪੂਰਾ ਓਕੇ ਹੈਗਾ। ਇੱਧਰ ਬਾਈ ਹੁਣੀ ਕਰੀ ਜਾਂਦੇ ਆ ਕਿ ਕੰਮ ਆਦੇ। ਆਹ ਢਾਬਾ ਵੀ ਸ਼ਰਮਾ ਵੈਸ਼ਨੂੰ ਢਾਬਾ। ਇਹ ਸਾਡੇ ਪਿੰਡ ਗੰਧਾਰਾ ਤੇ ਲਾਂਭ ਵਾਲੀ ਦੇ ਰਾਹ ਜਿਹੇ 'ਚ ਹੀ ਹੈਗਾ। ਤੇ ਹੁਣ ਅੱਗੇ ਆ ਗਿਆ ਉਹ ਢਾਲ ਜਿਹੀ ਆ ਗਈ ਪੁਲ, ਉਹਦਾ ਹੈਗਾ ਪੁਲ ਇਹ ਡਰੇਨ ਦਾ। ਤੇ ਗੱਡੀ ਦੀ ਵੀ ਆਪਣੀ ਹੁਣੀ ਗੇਅਰ ਝਾੜ ਅੜ ਗਿਆ, ਹੌਲੀ ਹੋ ਗਈ ਸਪੀਡ ਆ, ਪਰ ਚੜ੍ਹ ਜੂਗੀ ਇਹ। ਬਹੁਤ ਵਾਰੀ ਆਇਆ ਇੱਧਰ, ਚੜ੍ਹਾਇਆ ਇਹਦੇ ਤੇ ਉਹ ਤੁਸੀਂ ਆਪਣਾ। ਤੇ ਫਿਰ ਖੇਤਾਂ ਦਾ ਮਾਹੌਲ, ਜਾਂਦੀਆਂ ਸ਼ੂਕਦੀਆਂ ਗੱਡੀਆਂ NH 54 ਤੇ। ਗੱਡੀ ਆਪਣੀ ਚੜ੍ਹਾਈ ਚੜ੍ਹ ਗਈ ਆ ਤੇ ਹੁਣ ਆ ਗਈ ਉਤਰਾਈ। ਇੱਧਰ ਵੇਖੋ ਤੁਸੀਂ ਧੁੰਦ ਦਾ ਮਾਹੌਲ ਖੇਤਾਂ ਦਾ। ਤੇ ਥੋੜ੍ਹਾ ਜਿਹਾ ਨਾ ਹਜੇ ਧੁੱਪ ਨਿਕਲੀ ਹੋਈ ਆ, ਤਾਂ ਕਰਕੇ ਫੀਲ ਜਿਹਾ ਨਹੀਂ ਹੁੰਦਾ ਇੰਨਾ। ਤੇ ਨਹੀਂ ਠੰਡ ਹੈਗੀ ਆ, ਹਵਾ ਠੰਡੀ ਠੰਡੀ ਚੱਲਦੀ ਆ। ਤੇ ਗੱਡੀ ਨੇ ਵੀ ਆਪਣੀ ਨੇ ਫੁੱਲ ਸਪੀਡ ਫੜ ਲਈ ਆ, ਬਿਨਾਂ ਰੇਸ ਤੋਂ ਹੀ ਭੱਜੀ ਜਾਂਦੀ ਹੈਗੀ। ਆਹ ਵੇਖ ਲਓ, ਬਿਨਾਂ ਰੇਸ ਤੋਂ ਹੀ ਭੱਜੀ ਜਾਂਦੀ ਆ, ਆਪਣਾ ਕੁਛ ਨਹੀਂ, ਕੋਈ ਰੇਸ ਨਹੀਂ ਗੀ। ਇੰਨੀ ਢਾਲ ਦੀ ਸਪੀਡ ਹੋ ਜਾਂਦੀ ਆ। ਰੁੜ ਤਾਂ ਬਹਿੰਦੀ ਪੈਂਦੀ ਹੈਗੀ ਤੇ ਪਰ ਥੋੜ੍ਹਾ ਜਿਹਾ ਨਾ ਚੜ੍ਹਾਈ ਚੜ੍ਹਨੀ ਔਖੀ ਜਿਹੀ ਹੋ ਜਾਂਦੀ ਆ ਇਹ। ਚੱਲ ਵਧੀਆ ਆਪਾਂ ਨੂੰ ਲਈ ਫਿਰਦੀ ਆ, ਤੇ ਨਾਲੇ ਆਪਣਾ ਮਾੜਾ ਮੋਟਾ ਚੱਲੀ ਜਾਂਦਾ ਕੰਮ, ਆ ਜਾਂਦਾ ਕਿਤੇ ਨਾ ਕਿਤੇ ਕਰ ਲਈਦਾ ਕਿ 4 ਰੁਪਈਏ ਆ ਜਾਂਦੇ, ਦਵਾਈ ਬੂਟੀ ਲੈ ਲਈਦੀ ਹੈਗੀ। ਤੇ ਅੱਗੇ ਤੁਹਾਨੂੰ ਦਿਖਾਉਣਾ ਹੈਗਾ ਬੋਰਡ ਆਪਣੇ ਪਿੰਡ ਵਾਲਾ ਤੇ ਲਾਂਭ ਵਾਲੀ ਲਿਖਿਆ ਵਾ ਉਹਦੇ ਤੇ। ਜਾਂਦਾ ਘੋੜਾ। ਤੇ ਇੱਕ ਪੈਟਰੋਲ ਪੰਪ ਇੱਥੇ ਬਣ ਗਿਆ ਬਈ। ਤੇ ਆਹ ਵੇਖ ਕੇ ਆਪਣੇ ਪਿੰਡ ਝੱਖੜ ਵਾਲਾ ਤੇ ਲਾਂਭ ਵਾਲੀ, ਆਪਾਂ ਜਾਣਾ ਹੁਣ ਲਾਂਭ ਵਾਲੀ ਨੂੰ। ਚੱਲਦੇ ਅੱਗੇ ਨੂੰ। ਇੱਕ ਪੈਟਰੋਲ ਪੰਪ ਉਹ ਪਰਲੇ ਹੱਥ ਬਣਿਆ ਹੋਇਆ, ਬਣ ਗਿਆ ਨਵਾਂ ਹੁਣ। ਇੱਥੇ ਕਈ ਖੁੱਲ੍ਹ ਗਏ ਪੈਟਰੋਲ ਪੰਪ ਵੀ, ਆਹ ਰੋਡ ਤੇ ਹੀ ਆਪਣੇ ਵਾਲੇ ਤੇ। ਕੋਈ ਕੁੱਤੇ ਫਿਰਦੇ ਅੱਗੇ। ਬਸ ਆ ਗਏ ਆ ਲਾਂਭ ਵਾਲੀ ਵੀ ਆਪਾਂ, ਰਹਿ ਗਿਆ ਥੋੜ੍ਹੀ ਜਿਹੀ ਵਾਟ ਤੇ ਹੀ। ਤੇ ਇੱਥੋਂ ਸਰਵਿਸ ਲਾਈਨ ਸ਼ੁਰੂ ਹੋ ਜਾਂਦੀ ਹੈਗੀ ਗਾਂਹ ਤੋਂ। ਆਹ ਵੀ ਲਿਖਿਆ ਲਾਂਭ ਵਾਲੀ। ਅੱਗੇ ਵੀ ਇੱਕ ਢਾਬਾ ਆ ਗਿਆ। ਆਹ ਆ ਗਿਆ ਸਾਹਮਣੇ ਬਈ ਪੁਲ, ਜਿਹੜਾ ਇੱਥੋਂ ਵੱਡਾ ਰੋਡ ਨਿਕਲਦਾ ਗਾ ਉਹਦਾ। ਤੇ ਭਾਰਤਮਾਲਾ ਰੋਡ ਨਿਕਲਿਆ ਇੱਥੋਂ ਦੀ ਗਿਆ ਵੀ ਇੱਥੇ ਪੂਰਾ ਚੌਂਕ ਬਣ ਜੂਗਾ ਲਾਂਭ ਵਾਲੀ ਜੀ। ਉਹ ਇੱਧਰ ਨੂੰ ਇਹ ਪੁਲ ਆਗਾ ਤੇ ਅੱਗਿਓਂ ਸੜਕ ਮੁੜੂਗੀ ਅੱਗੇ ਤੋਂ।
ਪੂਰਾ ਮਾਹੌਲ ਇੱਥੇ ਕੇ ਹੋ ਜਾਊਗਾ। ਆਹ ਆ ਗਿਆ ਰੋਡ, ਇੱਥੋਂ ਬੰਦ ਕੀਤਾ ਹੋਇਆ, ਹਜੇ ਚਾਲੂ ਨਹੀਂ ਗਾ ਇਹ। ਬਹੁਤ ਦੂਰ ਤਾਈਂ ਬਣੀ ਜਾਂਦਾ ਕਿ ਭਾਰਤਮਾਲਾ ਰੋਡ ਇੱਥੋਂ ਇੱਧਰ ਦੀ ਜਾਊਗਾ ਬਈ। ਪੰਜਾਬ ਦੇ ਇੱਕ ਕੋਨੇ ਤੋਂ ਭਾਰਤ ਦੇ, ਪੰਜਾਬ ਦੇ ਨਹੀਂ, ਭਾਰਤ ਦੇ ਇੱਕ ਕੋਨੇ ਤੋਂ ਦੂਜੇ ਕੋਨੇ ਤੱਕ ਕੱਢਿਆ ਗਿਆ ਹੈਗਾ ਇਹ ਰੋਡ। ਬਹੁਤ ਲੰਮਾ ਇੱਧਰਲੇ ਪਾਸੇ ਹੈਗਾ। ਤੇ ਆਪਾਂ ਵੀ ਪਹੁੰਚ ਗਏ ਬਸ ਲਾਂਭ ਵਾਲੀ 'ਚ। ਲਾਂਭ ਵਾਲੀ 'ਚ ਦਿੰਨੇ ਆ ਆਵਾਜ਼। ਇੱਥੇ ਆ ਗਿਆ ਚੌਂਕ, ਥੋੜਾ ਆ ਗਿਆ। ਆ ਗਿਆ ਵੀ ਆਪਾਂ ਲਾਂਭ ਵਾਲੀ ਪਿੰਡ ਨੂੰ ਪੈ ਗਏ ਤੇ ਆਹ ਹੈਗਾ ਗੇਟ ਪਿੰਡ ਦਾ, ਤੇ ਉੱਥੋਂ ਕਰਦੇ ਆ ਸਟਾਰਟ ਆਪਣੀ ਕਾਰਵਾਈ। ਤੇ ਇੱਧਰਲੇ ਪਾਸੇ ਸਕੂਲ ਦੀ ਕੰਧ ਆ, ਗਾਂਹ ਜਦੋਂ ਆਪਾਂ ਸਟਾਰਟ ਕਰ ਲੈਂਦੇ ਹਾਂ ਆਪਣਾ ਹੋਕਾ, ਆਵਾਜ਼ ਦੇਣੀ।
ਦੰਦਾਂ ਦਾ ਹਸਪਤਾਲ ਬਰਗਾੜੀ ਵੱਲੋਂ ਫ੍ਰੀ ਦੰਦਾਂ ਦਾ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਜੀ। ਇਹ ਕੈਂਪ 22 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ ਚੱਲੇਗਾ। ਜੋ ਵੀ ਲੋੜਵੰਦ ਕੈਂਪ ਦਾ ਲਾਹਾ ਲੈਣਾ ਚਾਹੁੰਦੇ ਹਨ, ਉਹ ਇਸ ਕੈਂਪ ਦੇ ਵਿੱਚ ਆ ਕੇ ਆਪਣੇ ਦੰਦਾਂ ਦਾ ਫ੍ਰੀ ਚੈੱਕਅਪ ਕਰਵਾ ਸਕਦੇ ਆ ਜੀ। ਜੋ ਵੀ ਇਲਾਜ ਹੋਵੇਗਾ, ਉਹ ਅੱਧੇ ਰੇਟਾਂ ਤੇ ਕੀਤਾ ਜਾਵੇਗਾ। ਕਿ ਆਪ ਜੀ ਦੇ ਨਜ਼ਦੀਕ ਸ਼ਹਿਰ ਬਰਗਾੜੀ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੋਹ ਮਹੀਨੇ ਦੀ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਬਾਬਾ ਜੋਰਾਵਰ ਸਿੰਘ ਦੰਦਾਂ ਦਾ ਹਸਪਤਾਲ ਬਰਗਾੜੀ ਵੱਲੋਂ ਫ੍ਰੀ ਦੰਦਾਂ ਦਾ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਜੀ। ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਆਪ ਜੀ ਦੇ ਨਜ਼ਦੀਕ ਸ਼ਹਿਰ ਬਰਗਾੜੀ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੋਹ ਮਹੀਨੇ ਦੀ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਬਾਬਾ ਜੋਰਾਵਰ ਸਿੰਘ ਦੰਦਾਂ ਦਾ ਹਸਪਤਾਲ।
ਆ ਵੀ ਕੋਈ ਦੱਸ ਸਕਦਾ ਐ ਬੋਤਲਾਂ ਕਾਹਤੋਂ ਟੰਗੀਆਂ ਹੋਈਆਂ? ਇਹ ਪਿੰਡ 'ਚ ਕਈ ਘਰਾਂ ਦੇ ਬਾਰਾਂ 'ਚ, ਬਾਰੀਆਂ 'ਚ ਤੇ ਵਾੜਾਂ ਦੇ ਮੂਹਰੇ ਟੰਗੀਆਂ ਹੋਈਆਂ ਨੇ, ਜਿਵੇਂ ਆਹ ਇੱਥੇ ਬਾਰੀ 'ਚ ਟੰਗੀ ਹੋਈ ਹੈ, ਕਿਉਂ ਆ?
ਬਾਬਾ ਜੋਰਾਵਰ ਸਿੰਘ ਦੰਦਾਂ ਦਾ ਹਸਪਤਾਲ, ਬਰਗਾੜੀ, ਬਰਗਾੜੀ, ਬਰਗਾੜੀ।
ਹਾਂਜੀ, ਆਪਾਂ ਨੂੰ ਇਸ ਪਿੰਡ 'ਚ ਲੱਗ ਗਿਆ ਸੀ ਵਾਹਵਾ ਸਮਾਂ ਤੇ ਪਿੰਡ ਕਾਫੀ ਵੱਡਾ ਗਾ, ਤੇ ਹੁਣ ਚੱਲਦੇ ਆਪਾਂ ਆਪਣੇ ਪਿੰਡ ਵੱਲ ਨੂੰ।
ਹਾਂਜੀ ਬਈ, ਲਾਂਭ ਵਾਲੀ ਚ ਦੇ ਕੇ ਹੋਕਾ ਤੇ ਆਪਾਂ ਚੱਲ ਪਏ ਆਪਣੇ ਪਿੰਡ ਨੂੰ। ਪਹਿਲਾਂ ਗਏ ਗੰਦਾਰੇ ਤੇ ਤਕਰੀਬਨ ਆਪਾਂ ਮੇਰੇ ਖਿਆਲ ਵੀ 12, 12:15 ਵਜੇ ਤੁਰੇ ਸੀਗੇ ਘਰੋਂ ਤੇ ਹੁਣ 3:30, 4 ਵਜੇ ਦਾ ਟਾਈਮ ਹੋ ਗਿਆ ਗਾ ਤੇ ਕੁਛ ਸਮਾਂ ਆਪਾਂ ਆਪਣੇ ਪਿੰਡ ਲਾ ਲਾਂਗੇ ਤੇ ਤਿੰਨ ਪਿੰਡ ਨਿਕਲ ਜਾਣਗੇ। ਤੇ ਚੱਲਦੇ ਹਾਂ ਹੁਣ ਆਪਾਂ ਪਿੰਡ ਲਈ। ਹਜੇ ਵੀ ਸੂਰਜ ਨਿਕਲਿਆ, ਹਲਕੀ ਹਲਕੀ ਧੁੱਪ ਹੈਗੀ ਤੇ ਪਰ ਠੰਡ ਹੈਗੀ ਆ, ਊਂ ਨਿਘਾਸ ਜਿਹਾ ਹੈਗਾ ਮਾੜਾ ਮੋਟਾ ਜਿਹਾ ਤਾਂ। ਤੇ ਚਲੋ ਵਧੀਆ ਇੰਨੀ, ਪਰ ਠੰਡ ਹੈ ਨੀ ਗੀ। ਸਵੇਰੇ ਸਵੇਰੇ ਬਾਹਲੀ ਠੰਡ ਸੀਗੀ, ਤਾਂ ਕਰਕੇ ਆਪਾਂ 12, 12:30 ਵਜੇ ਤੁਰੇ ਸੀਗੇ ਘਰੋਂ, ਉਦੋਂ ਮਾੜਾ ਜਿਹਾ ਧੁੱਪ ਵੀ ਨਿਕਲ ਆਈ ਸੀਗੀ। ਤੇ ਇੱਧਰ ਸਬਜ਼ੀ ਸੁਬਜ਼ੀ ਬੀਜੀ ਪਈ ਆ, ਗੋਭੀ ਨਵੇਂ ਸਿਰੇ ਲਾਈ ਵੀ ਆ ਇੱਥੇ ਤੇ ਵਾਹਵਾ ਲਾਇਆ ਹੋਇਆ ਸਬਜ਼ੀ ਇੱਥੇ ਉਹ ਦੂਰ ਤਾਈਂ। ਤੇ ਇੱਧਰ ਸਰ੍ਹੋਂ ਸਰ੍ਹੋਂ, ਪੱਠੇ ਪੁੱਠੇ, ਕਣਕ ਖੜ੍ਹੀ ਆ। ਤੇ ਆਹ ਆ ਗਈ ਆ ਸੜਕ ਇੱਥੋਂ ਜਿਹੜੀ ਸਾਡੇ ਘਰ ਕੋਲੇ ਜਿਵੇਂ ਸੜਕ ਦਾ ਹਾਲ ਆ ਐਂ ਆ। ਹੁਣ ਇੱਥੋਂ ਕਰਦੇ ਆ ਵੀਡੀਓ ਬੰਦ ਆਪਾਂ। ਬਹੁਤ ਬੁੜਕਦੀ ਹੈਗੀ, ਵੱਟੇ ਪੂਰੇ ਨਿਕਲੇ ਵੇ ਆ। ਜਿਵੇਂ ਸਾਡੇ ਘਰ ਕੋਲੇ ਸੜਕ ਦਾ ਹਾਲ ਉਵੇਂ ਆ। ਤੇ ਇੱਧਰ ਪੈਰ ਵੀ ਆਪਣੇ ਗਾਂਹ ਨੂੰ ਜਾ ਵੜਦੇ, ਵਾਰ-ਵਾਰ ਫੜ ਕੇ ਕਰਨੇ ਪੈਂਦੇ ਪਿੱਛੇ ਨੂੰ। ਠੰਡ ਨਾਲ ਲੱਤਾਂ ਹੋਰ ਵੀ ਜਾਮ ਹੋ ਜਾਂਦੀਆਂ ਫਿਰ। ਕਰਦੇ ਆ ਵੀਡੀਓ ਪੌਜ਼, ਅੱਗੇ ਬਣਾਉਣੇ ਜਾ ਕੇ। ਹਾਂਜੀ, ਸੜਕ ਆ ਮਿਲ ਗਈ ਆਪਾਂ ਨੂੰ ਵਧੀਆ ਤੇ ਹੁਣ ਪਹੁੰਚ ਜਾਂਗੇ ਆਪਾਂ ਪਿੰਡ ਛੇਤੀ। ਠੰਡ ਤਾਂ ਹੈਗੀ ਹੈਗੀ ਤੇ ਪਰ ਕੰਮ ਕਰਨਾ ਪੈਂਦਾ ਗਾ, ਵਧੀਆ ਨਜ਼ਾਰਾ ਜਿਹਾ ਆਉਂਦਾ ਕੰਮ ਕਰਕੇ ਆਪਦਾ, ਮਿਲ ਕੇ ਖੁਸ਼ੀ ਵੀ ਮਿਲਦੀ ਆ ਵੀ ਆਪਾਂ ਵੀ ਕੁਛ ਕਰ ਸਕਦੇ ਆਂਗੇ। ਤੇ ਇੱਧਰ ਵੇਖੋ ਮੌਸਮ। ਬਹੁਤ ਟਾਈਮ ਹੋ ਗਿਆ ਸੀਗਾ ਵੀ 4-5 ਸਾਲ ਤਾਂ ਜਮਾਂ ਹੀ ਅੰਦਰ ਬਹਿ ਕੇ ਹੀ ਕੱਢੇ ਆ। ਤੇ ਪਰ ਜਦੋਂ ਕਹਿੰਦੇ ਹੁੰਦੇ ਆ ਕੰਮ ਦੀ ਖੁਸ਼ੀ ਹੋਵੇ, ਉਦੋਂ ਬੰਦੇ ਨੂੰ ਠੰਡ ਗਰਮੀ ਕੁਛ ਨਹੀਂ ਹੁੰਦਾ ਗਾ ਤੇ ਵਧੀਆ ਨਜ਼ਾਰਾ ਆਉਂਦਾ ਗਾ ਕੰਮ ਕਰਨ ਦਾ ਵੀ, ਕੰਮ ਵੀ ਮਿਲਿਆ ਆਪਦਾ। ਆ ਗਏ ਆ ਆਪਾਂ, ਬਸ ਪਿੰਡ ਪਹੁੰਚ ਗਏ ਆ। ਤੇ ਇੱਧਰ ਆਪਣੇ ਪਿੰਡ ਦੀ ਮੰਡੀ ਤੇ ਸਾਹਮਣੇ ਖੇਡ ਗਰਾਊਂਡ ਪਿੰਡ ਝੱਖੜ ਵਾਲਾ। ਦੇਖੋ ਬਈ, ਇੱਧਰ ਮੰਡੀ ਦਾ ਰਾਹ ਤੇ ਇੱਧਰ ਆਪਾਂ ਪਿੰਡ ਨਹੀਂ ਆ ਗਏ। ਇੱਧਰ ਜਵਾਕ ਖੇਡੀ ਜਾਂਦੇ ਕ੍ਰਿਕਟ, ਪਰ ਹੁਣ ਉਹ ਮਾਹੌਲ ਹੈ ਨਹੀਂ ਗਾ ਜਿਹੜਾ ਪਹਿਲਾਂ ਹੁੰਦਾ ਸੀਗਾ, ਭੀੜ ਇਕੱਠ ਬਹੁਤ। ਤੇ ਆਹ ਆਪਣੇ ਪਿੰਡ ਦਾ ਲੱਗਿਆ ਵਾ ਬੋਰਡ ਝੱਖੜ ਵਾਲਾ।
ਤੇ ਆ ਗਏ, ਕਰਦੇ ਆ ਸ਼ੁਰੂ ਆਪਾਂ ਆਪਣੇ ਪਿੰਡੋਂ, ਪਿੰਡ ਵੀ ਆਵਾਜ਼ ਦੇਣੀ, ਕਰਦੇ ਆ ਕੰਮ ਸਟਾਰਟ।
ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਆਪ ਜੀ ਦੇ ਨਜ਼ਦੀਕ ਸ਼ਹਿਰ ਬਰਗਾੜੀ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੋਹ ਮਹੀਨੇ ਦੀ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਬਾਬਾ ਜੋਰਾਵਰ ਸਿੰਘ ਦੰਦਾਂ ਦਾ ਹਸਪਤਾਲ ਬਰਗਾੜੀ ਵੱਲੋਂ ਫ੍ਰੀ ਦੰਦਾਂ ਦਾ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਜੀ। ਹਾਂਜੀ, ਬਾਬਾ ਜੋਰਾਵਰ ਸਿੰਘ ਦੰਦਾਂ ਦਾ ਹਸਪਤਾਲ ਬਰਗਾੜੀ ਵੱਲੋਂ ਫ੍ਰੀ ਦੰਦਾਂ ਦਾ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਜੀ। ਇਹ ਕੈਂਪ 22 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ ਚੱਲੇਗਾ। ਜੋ ਵੀ ਲੋੜਵੰਦ ਇਸ ਕੈਂਪ ਦਾ ਲਾਹਾ ਲੈਣਾ ਚਾਹੁੰਦੇ ਹਨ, ਉਹ
ਆਪਾਂ ਆ ਗਏ ਸੀ ਆਪਣੇ ਘਰਾਂ ਕੋਲੇ ਤੇ ਇੱਧਰ ਬੱਚੇ ਚੜ੍ਹਾਈ ਜਾਂਦੇ ਸੀ ਪਤੰਗ ਤੇ ਉੱਧਰ ਲਾਡੀ ਹੋਣੀ ਵੀ ਫਿਰਦੇ ਆ ਚੜ੍ਹਾਉਂਦੇ ਪਤੰਗ, ਪਰ ਚੜ੍ਹਦਾ ਨਹੀਂ ਇਹਨਾਂ ਤੋਂ। ਉਹ ਵੱਢਿਆ ਗਿਆ ਇੱਕ, ਆ ਜਾਂਦਾ ਜਿਹੜਾ। ਫੜ ਲਈ ਡੋਰ, ਫੜ ਲਈ। ਆ ਫਿਰਦੇ ਜਵਾਕ ਦੋ, ਆ ਖੜੇ ਮਹਿਤਾਬ ਤੇ ਇੱਕ ਹੋਰ ਮੁੰਡਾ। ਇਹ ਉਹ ਪਤੰਗ ਚੜ੍ਹੀ ਜਾਂਦਾ। ਉਧਰ ਮੁੰਡੇ ਨੂੰ ਘੱਲਤਾ ਸੀ ਓਲਾ ਦੇਣ ਤੇ ਚੜ੍ਹਦਾ ਨਹੀਂ ਪਤੰਗ ਇਹਨਾਂ ਦਾ, ਮੈਨੂੰ ਲੱਗਦਾ ਵਜਨ ਵਾਹਵਾ ਬੰਨ੍ਹੀ ਫਿਰਦੇ ਹੈਗੇ। ਲੰਡਾ ਕਰਦੇ ਆ ਤਾਂ ਕੀ ਪਤਾ ਚੜ੍ਹ ਜੇ। ਇੱਧਰ ਵੀ ਗੱਭਰੂ ਦਾ ਲੱਗਿਆ ਪਿਆ ਜ਼ੋਰ ਪਤੰਗ ਚੜ੍ਹਾਉਣ 'ਚ ਤੇ ਕਾਮਯਾਬ ਨਹੀਂ ਹੋਇਆ।